ਗਿਣਤੀ ਵਿੱਚ ਮਹਾਂ ਰੈਲੀ ਹੋ ਰਹੀ ਹੈ। ਸੋ ਸਾਰੇ ਹੀ ਸਤਿਕਾਰਯੋਗ ਜਾ ਸਕੇ, ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾ ਸਕੇ, ਪੰਜਾਬ ਦੀ ਨੌਜਵਾਨੀ ਨਸ਼ਿਆਂ ਵਿੱਚ ਬਰਬਾਦ ਹੋ ਰਹੀ ਹੈ, ਉਹਨੂੰ ਬਚਾਇਆ ਜਾ ਸਕੇ। ਜੰਡਿਆਲਾ ਗੁਰੂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਆਏ ਦਿਨ ਵਾਰਦਾਤਾਂ ਹੋ ਰਹੀਆਂ ਨੇ, ਲੁੱਟਾਂ ਖੋਹਾਂ, ਜੰਡਿਆਲਾ ਗੁਰੂ ਦੇ ਦੁਕਾਨਦਾਰਾਂ ਵੀਰਾਂ ਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਨੇ।
ਬਾਬਾ ਜਥੇਦਾਰ ਗੁਰਦੇਵ ਸਿੰਘ ਜੀ ਸਾਡੇ ਨਾਲ ਆਪਣਾ ਜਥਾ ਲੈ ਕੇ ਪਹੁੰਚਿਆ। ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਅੰਬੇਦਕਰ ਮਿਸ਼ਨ ਪੰਜਾਬ ਸਾਡਾ ਹੁਸ਼ਿਆਰਪੁਰ ਮੁਕੇਰੀਆਂ ਤੋਂ ਵੱਡਾ ਜਥਾ ਇੱਥੇ ਪਹੁੰਚਿਆ। ਸਾਡਾ 18 ਜਥੇਬੰਦੀਆਂ ਦਾ ਜਿਹੜਾ ਫੋਰਮ ਤੇ ਗੈਰ ਰਾਜਨੀਤਿਕ ਜਿਹੜੀਆਂ ਸਾਡੀਆਂ ਜਗਜੀਤ ਸਿੰਘ ਡੱਲੇਵਾਲ ਜੀ, ਇਹ ਸਾਰੀਆਂ ਜਥੇਬੰਦੀਆਂ ਫਿਰ ਦਿੱਲੀ ਤੇ ਮੋਦੀ ਦੀ ਹਿੱਕ ਦੇ ਉੱਤੇ ਚੜ੍ਹ ਕੇ ਜਿਹੜੇ ਆਪਣੇ
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਮੇਰੀ ਬੇਨਤੀ ਹੈ ਲਖਵਿੰਦਰ ਸਿੰਘ ਜੀ ਸਿਰਸਾ ਹਰਿਆਣਾ ਤੋਂ, ਲੇਖਰਾਜ ਮੋਦਗਿੱਲ, ਲੇਖਰਾਜ ਮੋਦਗਿੱਲ ਰਾਸ਼ਟਰੀ ਕਿਸਾਨ ਸੰਗਠਨ, ਉਹ ਹਿਮਾਚਲ ਪ੍ਰਦੇਸ਼ ਤੋਂ ਆਏ ਆ, ਉਹ ਆਪਣਾ ਸਮਾਂ ਲੈਣਗੇ। ਸੋ 8 ਮਿੰਟ ਵਾਸਤੇ ਲਖਵਿੰਦਰ ਸਿੰਘ ਜੀ ਸਿਰਸਾ ਹਰਿਆਣਾ।
ਮੁਆਵਜ਼ਾ ਦਿਆਂਗੇ। ਮੋਦੀ ਨੇ ਸਾਡੀ ਇੱਕ ਵੀ ਗੱਲ ਪੂਰੀ ਨਹੀਂ ਕੀਤੀ। ਅੱਜ 2020 ਤੋਂ ਬਾਅਦ 2024 ਆ ਗਿਆ। ਅੱਜ ਮੋਦੀ ਨੂੰ ਘੇਰਨ ਦਾ ਸਮਾਂ ਵੀ ਆ ਗਿਆ ਨਾਲ ਹੀ, ਕਿਉਂਕਿ ਇਹ ਰਾਜਨੀਤਿਕ ਤਾਣਾ ਬਾਣਾ, ਬੇਸ਼ੱਕ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਬੀਜੇਪੀ ਹੋਵੇ ਜਾਂ ਉਹ ਮਫਲਰ ਮੈਨ ਹੋਵੇ ਦਿੱਲੀ ਵਾਲਾ, ਇਹ ਸਿਰਫ
ਕੇਂਦਰ ਦੇ ਵਿੱਚ ਬੈਠੇ 543 ਐਮਪੀਆਂ ਨੂੰ ਮੈਨੂੰ ਦੱਸਿਓ ਕਿ 280 ਰੁਪਏ ਨਾਲ ਘਰ ਦਾ ਗੁਜ਼ਾਰਾ ਹੋ ਜਾਂਦਾ? ਹੁਣ ਤੁਸੀਂ ਚਿੱਪ ਵਾਲੇ ਮੀਟਰ ਲੈ ਕੇ ਆ ਗਏ, ਉਦੋਂ ਜੀਓ ਸਿਮ ਲੈ ਕੇ ਆਏ ਸੀ ਕਰੋਨਾ ਦੇ ਨਾਂ ਦੇ ਉੱਤੇ, ਜਦੋਂ ਸਾਡੀ ਕਿਸਾਨੀ ਨੂੰ ਦਬਾਇਆ, ਕਰੋਨਾ ਦੇ ਨਾਂ ਦੇ ਉੱਤੇ ਦਬਾ ਕੇ ਸਾਡਾ ਜਿਹੜਾ ਸਾਡੀ ਕਿਸਾਨ ਤੇ ਭਾਰਤੀ ਮੰਡੀ ਦੇ ਉੱਤੇ ਕਬਜ਼ਾ ਕਰਨਾ ਚਾਹਿਆ। ਹੁਣ ਵਿਦੇਸ਼ਾਂ ਤੋਂ ਜਿਹੜੀ ਆ ਇੱਧਰ ਉਹਨਾਂ ਦੀਆਂ ਫਸਲਾਂ ਦੇ ਉੱਤੋਂ ਟੈਕਸ ਖਤਮ ਕਰਕੇ ਉਹ ਸਸਤੀਆਂ ਵੇਚੀਆਂ ਜਾਣਗੀਆਂ ਭਾਰਤ ਦੇ ਅੰਦਰ।
ਪਰ ਇਹ ਅਸੀਂ ਹੋਣ ਨਹੀਂ ਦਿਆਂਗੇ, ਕਿਉਂਕਿ ਅਸੀਂ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਊਧਮ ਸਿੰਘ, ਕਰਤਾਰ ਸਿੰਘ ਸਰਾਭੇ ਦੇ ਵਾਰਸ ਹੈ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਸਾਡੇ 10 ਗੁਰੂ ਸਾਹਿਬਾਨ ਨੇ ਐਡਾ ਵੱਡਾ ਸੰਘਰਸ਼ ਲੜਿਆ, ਵੱਡੀਆਂ ਸ਼ਹਾਦਤਾਂ ਦੇ ਕੇ ਇਸ ਭਾਰਤ ਦੇਸ਼ ਨੂੰ 900 ਸਾਲ ਦੀ ਗੁਲਾਮੀ ਤੋਂ ਜਿਹੜਾ ਸੀ ਆਜ਼ਾਦ ਕਰਵਾਇਆ। ਸੋ ਇਸ ਕਰਕੇ ਅਸੀਂ ਹਮੇਸ਼ਾ ਸੰਘਰਸ਼ੀ ਹਾਂ, ਹਮੇਸ਼ਾ ਆਪਣੇ ਗੁਰੂਆਂ ਦੇ ਦਿੱਤੇ ਸਿਧਾਂਤ ਤੇ ਪਹਿਰਾ ਦਿੰਦੇ ਹਾਂ ਤੇ ਪਹਿਰਾ ਦਿੰਦੇ ਰਵਾਂਗੇ। ਸੋ ਸਮਾਂ ਜਿਹੜਾ
ਹਾਂਜੀ, ਕੀ ਨਾਮ ਸਰ ਆਪਣਾ?
ਮੰਗਲ ਸਿੰਘ ਰਾਮਪੁਰਾ, ਜ਼ੋਨ ਪ੍ਰਧਾਨ, ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਅੱਜ ਦੀ ਜਿਹੜੀ ਮਹਾ ਰੈਲੀ ਕੱਢੀ ਗਈ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਜਿਹੜੇ ਕਿਸਾਨਾਂ ਦੀ ਮਹਾਂ ਪੰਚਾਇਤ ਹੋ ਰਹੀ ਆ, ਇਹ ਜਿਹੜੇ ਆਪਣੇ ਮੁੱਦੇ ਰਹਿ ਗਏ ਉਦੋਂ ਜਦੋਂ ਆਪਣਾ ਧਰਮ ਤੇ ਮੋਰਚਾ ਲੱਗਾ ਸੀ ਦਿੱਲੀ ਦੇ ਵਿੱਚ, ਐਮਐਸਪੀ ਦਾ ਮੁੱਦਾ, ਬਿਜਲੀ ਬਿੱਲ ਦੇ ਮੁੱਦੇ ਆ, ਹੋਰ ਕਈ ਮੁੱਦੇ ਬਣ ਗਏ ਆ ਹੁਣ। ਇਸ ਕਰਕੇ ਦਿੱਲੀ ਸਰਕਾਰ ਨੂੰ ਚੇਤਾਵਨੀ ਦੇਣ ਕਰਕੇ ਅੱਜ 2 ਤਰੀਕ ਨੂੰ ਦਾਣਾ ਮੰਡੀ ਜੰਡਿਆਲਾ ਗੁਰੂ ਵਿਖੇ ਰੈਲੀ ਕੀਤੀ ਜਾ ਰਹੀ ਆ, ਜਿੱਥੇ ਲੱਖਾਂ ਦਾ ਇਕੱਠ ਠਾਠਾਂ ਮਾਰਦਾ। ਤੇ ਮੋਦੀ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਵਾ, ਨਹੀਂ ਤੇ ਦਿੱਲੀ ਦੇ ਵਿੱਚ 6 ਜਨਵਰੀ ਨੂੰ ਬਰਨਾਲੇ ਰੈਲੀ ਹੋ ਰਹੀ ਆ, ਉੱਥੇ ਆਪਣਾ ਦਿੱਲੀ ਜਾਣ ਦਾ ਐਲਾਨ ਕੀਤਾ ਜਾਊਗਾ। ਸੋ ਰਹਿੰਦੀਆਂ ਮੰਗਾਂ ਇਹ ਮੰਗ ਲੈਣੀਆਂ ਚਾਹੀਦੀਆਂ।
ਕਰ ਲਾ ਸਵਾਲ।
ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਰੈਲੀ ਕੀਤੀ ਜਾ ਰਹੀ ਹੈ?
ਇੱਕ ਤੇ ਇਹਨਾਂ ਬਿਜਲੀ ਦੇ ਪ੍ਰੀ ਮੀਟਰ ਲੱਗ ਰਹੇ ਆ। ਇਹ ਕੱਲ੍ਹ ਵੀ ਭਗਵੰਤ ਮਾਨ ਦਾ ਮੈਂ ਬਿਆਨ ਪੜ੍ਹਨ ਡਿਆ ਹਾਂ ਵੀ ਇਹ ਜਿਹੜੇ ਮੀਟਰ ਲੱਗਣੇ ਆ, ਇਹ ਜੇ ਕੋਈ ਮੀਟਰ ਨਾਲ ਛੇੜਛਾੜ ਕਰਦਾ ਵਾ ਤੇ ਪਟਿਆਲੇ 'ਚ ਪਤਾ ਲੱਗ ਜੂ ਉਸੇ ਵੇਲੇ ਉਹਨੂੰ। ਤੇ ਜਿੰਨੇ ਪੈਸੇ ਪਾਵਾਂਗੇ ਆਪਾਂ ਪਹਿਲੋਂ, ਜਿੱਦਾਂ ਮੋਬਾਈਲ 'ਚ ਪੈਸੇ ਪਵਾਈਦੇ ਆ, ਓਨਾ ਚਿਰ ਆਪਣੀ ਬਿਜਲੀ ਚੱਲਣੀ ਆ, ਨਹੀਂ ਤਾਂ ਉਹਨਾਂ ਪਿੱਛੋਂ ਹੀ ਬੰਦ ਕਰ ਦਿਆ ਕਰਨੀ। ਇਹ ਕਰਕੇ ਜਿਹੜੇ ਕਾਨੂੰਨ ਆ ਮੋਦੀ ਸਰਕਾਰ ਬਹੁਤ
ਇੱਕ ਕੇਂਦਰ ਸਰਕਾਰ ਵੱਲੋਂ ਜੋ ਹੋਰ ਕਾਨੂੰਨ ਬਣਾਇਆ ਗਿਆ ਵਾ ਹਿੱਟ ਐਂਡ ਰਨ ਨੂੰ ਲੈ ਕੇ, ਐਕਸੀਡੈਂਟ ਦਾ ਕਰਕੇ ਭੱਜਣ ਵਾਲੇ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇੱਕ ਟਰੱਕ ਡਰਾਈਵਰਾਂ ਦਾ ਜਿਹੜਾ ਕਾਨੂੰਨ ਬਣਾਇਆ ਗਿਆ, 10 ਲੱਖ ਰੁਪਇਆ ਜੁਰਮਾਨਾ ਤੇ 10 ਸਾਲ ਦੀ ਕੈਦ ਜੇ ਡਰਾਈਵਰ ਭੱਜੇ। ਡਰਾਈਵਰ ਚਵਾਰੇ ਆਂਦੇ ਵੀ ਇਹ ਡਰਦੇ ਭੱਜਦੇ ਆ। ਅੱਧੇ ਅੱਧੇ ਕਿੱਲੇ ਦਾ ਹੀ ਡਰਾਈਵਰ ਮਾਲਕ ਆ ਜਿਹੜੇ ਬਣੇ, ਅੱਧੇ ਅੱਧੇ ਕਿੱਲੇ ਦੇ ਮਾਰੇ ਗਰੀਬ ਬੰਦੇ ਡਰਾਈਵਰੀ ਕਰਦੇ ਆ, ਉਹ ਇੰਨਾ ਪੈਸਾ ਕਿੱਥੋਂ ਦੇਣਗੇ?
ਇਹ ਕਾਨੂੰਨ ਸਹੀ ਆ ਕਿ ਗਲਤ ਆ?
ਇਹ ਕਰਕੇ ਇਹ ਕਾਨੂੰਨ ਮੋਦੀ ਸਰਕਾਰ ਦਾ ਬਣ ਗਿਆ, ਅਮਿਤ ਸ਼ਾਹ ਨੇ ਪੇਸ਼ ਕਰਤਾ ਵਾ, ਪਰ ਅਸੀਂ ਵੀ ਉਹਨਾਂ ਡਰਾਈਵਰ ਭਰਾਵਾਂ ਦੇ ਨਾਲ ਖੜੇ ਆ। ਕਾਨੂੰਨ ਦੇ ਵਿੱਚ ਜਿੱਥੇ ਵੀ ਸਾਡੀ ਲੋੜ ਪਈ ਜਾਵਾਂਗੇ।
ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਗਲਾ ਸੰਘਰਸ਼ ਕੀ ਹੋਏਗਾ?
ਹਾਂਜੀ,
ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਆਪਣਾ ਦਿੱਲੀ ਜਾਣ ਦੀ ਤਿਆਰੀ ਆ, ਬਸ ਹੁਣ ਉੱਥੇ ਜਾ ਕੇ ਮੋਰਚਾ ਲਾਇਆ ਜਾਊਗਾ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ।
ਅੱਜ ਦੀ ਜਿਹੜੀ ਰੈਲੀ, ਮਹਾ ਰੈਲੀ ਕੀਤੀ ਗਈ, ਕੀ ਕਾਰਨ ਹੈ?
ਇਹ ਅੱਜ ਦੀ ਮਹਾਂ ਰੈਲੀ ਇਸ ਕਰਕੇ ਕਰਨੀ ਆ, ਜਿਹੜੇ 13 ਮਹੀਨੇ ਦਿੱਲੀ ਦੀਆਂ ਠੰਡ ਦੇ ਤੇ ਗਰਮੀ ਦੀ ਅੱਤ ਦੇ ਵਿੱਚ ਦੋਨਾਂ ਲੜੇ ਹੈਗਾ। ਮੋਦੀ ਮੰਨਿਆ ਹੈਗਾ ਕਿ ਮੈਂ ਕਾਲੇ ਕਾਨੂੰਨ ਵਾਪਸ ਲਊਂਗਾ, ਐਮਐਸਪੀ ਤੇ ਤੇਈਆਂ ਫਸਲਾਂ ਦੀ ਗਰੰਟੀ ਕਰੂੰਗਾ, ਲਖੀਮਪੁਰ ਖੀਰੀ ਜਾ ਜਿਹੜਾ ਇਹਨਾਂ ਗੱਡੀਆਂ ਦੇ ਮਿਸਰਾਂ ਦੇ ਮੁੰਡੇ ਨੇ ਗੱਡੀਆਂ ਚੜਾਈਆਂ ਸੀਗੀਆਂ, ਉਹਨਾਂ ਨੂੰ ਸਜ਼ਾ ਦਊਂਗਾ। ਹੋਰ ਵਾਅਦੇ ਸਾਡੇ ਨਾਲ ਕੀਤੇ ਸੀ ਤੇ ਬਿਜਲੀ ਦਾ ਬਿੱਲ ਜਿਹੜਾ ਰੱਦ ਕੀਤਾ ਸੀਗਾ, ਉਹਨਾਂ ਨੂੰ ਫੇਰ ਹੋਰ ਰਸਤਾ ਬਣਾ ਕੇ ਫੇਰ ਲਾਗੂ ਕਰਨ ਡਿਆ ਵਾ। ਉਹਨਾਂ ਨੂੰ ਵਾਪਸ ਰੋਕਣ ਵਾਸਤੇ, ਐਮਐਸਪੀ ਦੀ ਗਰੰਟੀ ਲੈਣ ਵਾਸਤੇ ਫੇਰ ਦੁਬਾਰਾ ਜਿਹੜਾ ਦਿੱਲੀ ਦੀ ਤਿਆਰੀ ਕਰਨ ਡਏ ਆ। ਅਸੀਂ ਮੋਦੀ ਸਰਕਾਰ ਨੂੰ ਦੱਸ ਦਿੰਦੇ ਆ, ਕਿਸਾਨ, ਮਜ਼ਦੂਰ, ਜਿੰਨੇ ਵੀ ਲੋਕ, ਬੀਬੀਆਂ, ਅਸੀਂ ਦਿੱਲੀ ਦੀ ਤਿਆਰੀ ਕਰਨ ਡਏ ਆ। ਇੱਥੋਂ ਅੱਜ ਐਲਾਨ ਵੀ ਹੋਣਾ, ਮੋਦੀ ਜਿੰਨੀ ਮਰਜ਼ੀ ਆਪਣੀ ਫੌਜ ਲਾ ਲਾ, ਸੀਆਰਪੀ ਲਾ ਲਾ, ਜਿਹੜੇ ਮਰਜ਼ੀ ਮਹਿਕਮੇ ਲਾ ਲਾ, ਤੇਰੀਆਂ ਜੜ੍ਹਾਂ ਪੁੱਟ ਦਾਂਗੇ ਤੇ ਆਪਣੇ ਜਿੰਨੇ ਕਾਨੂੰਨ ਵਾ ਉਹ ਵਾਪਸ ਕਰਾ ਕੇ ਆਵਾਂਗੇ, ਐਮਐਸਪੀ ਦੀ ਗਰੰਟੀ ਲੈ ਕੇ ਆਵਾਂਗੇ।
ਕੀ ਬੀਤੇ ਦਿਨਾਂ ਵਾਂਗੂ ਫੇਰ ਤੁਹਾਨੂੰ ਧਰਨਾ ਲਾਉਣਾ ਪਊਗਾ ਟੋਲ ਪਲਾਜ਼ਾ ਤੇ ਤੇ ਦਿੱਲੀ ਜਾ ਕੇ?
ਬਿਲਕੁਲ ਜੀ, ਜੋ ਸਾਡੀਆਂ ਸੂਬੇ ਦੀਆਂ ਕਮੇਟੀਆਂ ਜੋ ਲਿਖਣਗੀਆਂ ਉਹ ਕਰਾਂਗੇ। ਹੁਣ 6 ਤਰੀਕ ਨੂੰ ਫੇਰ ਮਹਾਂ ਰੈਲੀ ਆ, ਵੱਡੀ ਆ। ਇਹ ਸਾਰੇ ਜਿਹੜੀਆਂ ਰੈਲੀਆਂ ਸਾਡੇ ਦਿੱਲੀ ਦੀ ਤਿਆਰੀ ਆ। ਦਿੱਲੀ ਵਾਸਤੇ ਜਿੰਨੀ ਕਿਸਾਨ, ਮਜ਼ਦੂਰ, ਬੀਬੀਆਂ ਨੂੰ ਤਿਆਰ ਕਰਨ ਰਹੇ ਆ।
ਅੱਜ ਦੀ ਜਿਹੜੀ ਰੈਲੀ ਹੋਈ ਹੈ, ਕਿੱਥੋਂ ਕਿੱਥੋਂ ਦੇ ਲੋਕ ਆਏ ਆ ਤੇ ਕਿੱਥੋਂ ਦੇ ਜਥੇਬੰਦੀਆਂ ਆਈਆਂ?
ਇਹ ਤਾਂ ਇੱਥੇ ਆਪਣੇ ਫਿਰੋਜ਼ਪੁਰ ਤੱਕ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਹੋਰ ਜਲੰਧਰ ਆ, ਇਹ ਲਾਗੇ ਲਾਗੇ ਦੇ ਜ਼ਿਲ੍ਹੇ ਅਸੀਂ ਸੱਦੇ ਆ। ਬਾਕੀ 6 ਤਰੀਕ ਨੂੰ ਫੇਰ ਸਾਡਾ ਵੱਡਾ ਇਕੱਠ ਹੋਊਗਾ। ਅਜੇ ਕਿਤੇ ਇਹ ਨਾ ਸੋਚ ਲੈਣਾ ਕਿ ਘਰਾਂ ਤੋਂ ਅਸੀਂ ਸਾਰੇ ਉੱਠ ਕੇ ਆ ਗਏ ਆ। ਅਜੇ ਤੇ ਇੱਕ ਇੱਕ ਹੀ ਆਏ ਆ। ਜਿੱਦਣ ਦਿੱਲੀ ਨੂੰ ਗਏ ਨਾ, ਪੂਰੇ ਟਰਾਲੇ ਭਰ ਕੇ, ਬੱਸਾਂ ਭਰ ਕੇ ਜਾਵਾਂਗੇ। ਮੋਦੀ, ਤੂੰ ਕਿਹੜੇ ਬਾਗ ਦੀ ਮੂਲੀ ਆ, ਤੇਰੀਆਂ ਜੜ੍ਹਾਂ ਪੁੱਟ ਦਾਂਗੇ।
ਜੇ ਅਗਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਕਿੱਥੋਂ ਤੱਕ ਸੰਘਰਸ਼ ਕਰੇ?
ਜੇ ਮੰਗਾਂ ਨਹੀਂ ਨਾ ਮੰਨੀਆਂ ਜਾਂਦੀਆਂ ਤਾਂ ਮੋਦੀ ਵੀ ਇਹ ਸੋਚ ਲੇ, ਸਰਕਾਰ ਮੋਦੀ ਦੀ ਨਹੀਂ ਬਣਨ ਦੇਵਾਂਗੇ। ਤਾਂ ਹੀ ਮੈਂ ਕਿਹਾ ਮੋਦੀ ਤੇਰੀਆਂ ਜੜ੍ਹਾਂ ਪੁੱਟ ਦਾਂਗੇ।
ਇਹ ਕਿੱਥੋਂ ਤੱਕ ਅੱਜ ਪੰਜਾਬ ਪੂਰੇ 'ਚ ਰੈਲੀ ਕੀਤੀ ਗਈ ਹੈ ਜੀ?
ਹਾਂਜੀ, ਪੂਰੇ ਪੰਜਾਬ ਚੋਂ ਆਏ ਆ। ਅਜੇ ਜਿਹੜੇ ਮੇਨ ਜਿਹੜੇ ਦੂਰ ਜ਼ਿਲ੍ਹੇ ਉਹ ਅਸੀਂ ਨਹੀਂ ਸੱਦੇ, ਕਿਉਂਕਿ ਅੱਜ ਆਪਣੇ ਕੀ ਨਾ 6 ਤਰੀਕ ਨੂੰ ਫੇਰ ਰੈਲੀ ਆ। ਅਜੇ ਸਾਡੀ ਬਹੁਤ ਸੰਗਤ ਜਿਹੜੀ ਆ ਪੈਟਰੋਲ ਪੰਪਾਂ ਤੇ ਰੁਕੀ ਆ, ਤੇਲ ਨਹੀਂ ਮਿਲਿਆ।